ਤੇ ਆਜੋ ਫਿਰ ਆਪਾਂ ਗੱਲ ਕਰਦੇ ਹਾਂ ਬਾਈ ਨਾਲ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਹਰ ਇੱਕ ਦੇ ਕੰਮ ਆਉਣ ਵਾਲੀ ਵੀਡੀਓ ਹੈ। ਤਾਂ ਆਜੋ ਫਿਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ?
ਬਹੁਤ ਵਧੀਆ ਬਾਈ।
ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਤਰਸੇਮ ਹੈ ਜੀ।
ਤੇ ਬਈ ਮੈਨੂੰ ਲੱਗਦਾ ਨਾ ਆਪਣੇ ਏਰੀਏ 'ਚ ਇਹ ਤੁਸੀਂ ਪਹਿਲੀ ਕੰਮ ਲੈ ਕੇ ਆਏ ਹੋ।
ਹਾਂਜੀ ਬਾਈ, ਆਪਣੇ ਏਰੀਆ 'ਚ ਹੈ ਨਹੀਂ ਕੰਮ ਜੀ ਇਹ।
ਇਹ ਨੇੜੇ ਤੇੜੇ ਮੈਨੂੰ ਤਾਂ
ਨਹੀਂ, ਨਹੀਂ, ਆਪਣੇ ਏਰੀਆ 'ਚ ਸ਼ੁਰੂਆਤ ਕੀਤੀ ਆਪਾਂ ਜੀ।
ਅੱਛਾ ਜੀ।
ਹਾਂਜੀ।
ਕਿਉਂਕਿ ਇਹ ਅਕਸਰ ਮੈਨੂੰ ਵੀਡੀਓ 'ਚ ਹੀ ਦੇਖਣ ਨੂੰ ਮਿਲਿਆ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ।
ਹਾਂਜੀ, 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 ਹਾਂਜੀ।
ਤੇ ਕੀ ਹੈ ਫਿਰ ਇਹਦੇ ਫਾਇਦੇ ਕੀ ਨੇ, ਦੱਸੋ ਮਾੜਾ ਜਿਹਾ।
ਫਾਇਦਾ ਬਾਈ ਜੀ ਇਹਦਾ ਮਤਲਬ ਕਿ ਜਿਹੜਾ ਵੇਸਟ ਪਾਣੀ ਆਪਣਾ ਲੈਟਰਿੰਗ ਦਾ, ਬਾਥਰੂਮ ਦਾ, ਫਲੱਸ਼ਾਂ ਦਾ ਲਾ ਲਓ।
ਠੀਕ ਹੈ।
ਉਹ ਸਾਰਾ ਇਹ ਮਤਲਬ ਸੋਖਦਾ ਹੈ। ਜਿਵੇਂ ਸੋਖਦਾ, ਜਿਵੇਂ ਪਹਿਲਾਂ ਆਪਾਂ ਡੱਗਾ ਪੱਟ ਲੈਂਦੇ ਸੀ, ਕੱਚੀਆਂ ਹੁੰਦੀਆਂ ਸੀਗੀਆਂ, ਢਿੱਗਾਂ ਗਿਰ ਜਾਂਦੀਆਂ ਸੀ ਉਹਦੀਆਂ, ਕੰਧਾਂ 'ਚ ਪਾਣੀ ਮਰਦਾ ਸੀਗਾ, ਮਕਾਨਾਂ ਨੂੰ ਨੁਕਸਾਨ ਹੁੰਦਾ ਸੀਗਾ।
ਸਾਰਾ ਸੋਖ ਲੈਂਦਾ। ਅੱਛਾ। ਹਾਂ।
ਇਹ ਇਹੋ ਜਿਹਾ ਕੁਝ ਨਹੀਂ ਹੋਣ ਦਿੰਦਾ, ਇਹ ਪੱਕਾ ਰਹੇਗਾ, ਨਾ ਇਹ ਖਿਸਕੇ ਨਾ ਕੁਝ ਢਿੱਗਾਂ ਡਿੱਗਣ ਇਹਦੀਆਂ, ਸਾਰਾ ਕੁਝ ਇੱਦਾਂ ਹੀ ਰਹੇਗਾ ਇਹ। ਉਸ ਤੋਂ ਬਾਅਦ ਇਹਦਾ ਬੈਨੀਫਿਟ ਇਹ ਹੈ ਜੀ, 15 ਸਾਲ ਤੱਕ ਇਹ ਭਰਦੀ ਨਹੀਂ, ਘੱਟੋ ਘੱਟ 15 ਸਾਲ ਦੀ ਗਾਰੰਟੀ ਅਸੀਂ ਦਿੰਦੇ ਹਾਂ।
ਠੀਕ ਹੈ ਜੀ।
ਉਸ ਤੋਂ ਬਾਅਦ ਅਗਰ ਭਰ ਜਾਂਦੀ ਹੈ, ਟੈਂਕ ਬੁਲਾਓ ਤੇ ਇਹਨੂੰ ਖਾਲੀ ਕਰਾ ਲਓ, ਦੁਬਾਰਾ ਫਿਰ ਯੂਜ਼ ਦੇ ਵਿੱਚ ਆ ਜਾਏਗੀ ਇਹ।
ਓਕੇ, ਓਕੇ।
ਹਾਂਜੀ।
ਜਿਵੇਂ ਪਹਿਲਾਂ ਆਪਣੇ ਘਰਾਂ 'ਚ ਐਂ ਹੁੰਦਾ ਸੀ, ਇੱਥੇ ਪਟਾ ਲਈ ਉਹ ਭਰ ਗਈ, ਫਿਰ ਉੱਥੇ ਪਟਾ ਲਈ ਉਹ ਭਰ ਗਈ, ਹਨਾ?
ਨਹੀਂ ਬਾਈ ਜੀ, ਉਹਦਾ ਸਿਸਟਮ ਹੀ ਬੰਦ ਹੋ ਗਿਆ ਹੁਣ ਜੀ।
ਉਹ ਸਿਸਟਮ ਬੰਦ ਹੋ ਗਿਆ।
ਜ਼ਰੂਰਤ ਨਹੀਂ ਹੈਗੀ ਹੁਣ। ਹੁਣ ਇੱਕ ਡੱਗ ਪਟਾ ਲਓ, 15 ਸਾਲ, 16 ਸਾਲ ਭਰਦੀ ਨਹੀਂ ਗੀ, ਉਸ ਤੋਂ ਬਾਅਦ ਆਪਣਾ ਖਾਲੀ ਕਰਾ ਲਓ, ਦੁਬਾਰਾ ਫਿਰ ਚੱਲ ਜਾਏਗੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਵੀ ਲੰਬਾ ਟਾਈਮ ਕੱਟ ਜਾਂਦਾ ਫਿਰ।
ਬਿਲਕੁਲ, ਬਿਲਕੁਲ ਜੀ।
ਤੇ ਇਹ ਵੀ ਸਮਝ ਲਓ ਤੁਹਾਡੇ, ਜਿਵੇਂ ਇਹ ਕੜੇ ਪਾਉਣੇ ਹੋ ਤੁਸੀਂ, ਹੈਂ?
ਹਾਂਜੀ, ਹਾਂਜੀ।
ਤਾਂ ਇਹ ਕਿੰਨਾ ਕੁ ਲਾਈਫ ਕੀ ਹੈ ਇਹਨਾਂ ਦੀ, ਕੜਿਆਂ ਦੀ?
ਕੜੇ ਭਾਈ ਜਾਂਦੇ ਨਹੀਂ ਗੇ, ਲਾਈਫ ਟਾਈਮ ਇਹ।
ਅੱਛਾ।
ਲਾਈਫ ਟਾਈਮ ਦਾ ਕੜਾ, ਹਾਂਜੀ। ਜਿੰਨਾ ਇਹਦੇ ਪਾਣੀ ਲੱਗੇਗਾ, ਓਨਾ ਇਹ ਮਜ਼ਬੂਤ ਹੁੰਦਾ ਜਾਏਗਾ।
ਠੀਕ ਹੈ। ਓਨਾ ਇਹ ਮਜ਼ਬੂਤ ਹੁੰਦਾ ਜਾਏਗਾ।
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ ਬਾਈ। ਵੀ ਲਓ ਜੀ, ਨੇੜੇ ਤੇੜੇ ਦੇ ਜਿਹੜੇ ਹਨਾ ਆਪਣੇ ਇਲਾਕੇ ਦੇ ਨੇ, ਮੈਂ ਖੜਾ ਜੀ ਹੁਣ ਆ ਤੁੰਗਾ ਪਿੰਡ ਦੇ ਬੱਸ ਸਟੈਂਡ ਤੇ, ਤੇ ਉੱਥੇ ਬਾਈ ਨੇ ਕੰਮ ਕੀਤਾ ਹੈ, ਬੜੀ ਘੈਂਟ ਗੱਲਬਾਤ ਹੈ, ਕਿਉਂਕਿ ਇਹ ਨੇੜੇ ਤੇੜੇ ਹੈ ਨਹੀਂ ਸੀ ਆਪਣੇ ਕੰਮ। ਤਾਂ ਹੋ ਸਕਦਾ ਹੈ ਹੁਣ ਆਪਾਂ ਨੂੰ ਬਹੁਤ ਵੱਡਾ ਫਾਇਦਾ ਇਹਨਾਂ ਤੋਂ ਮਿਲੂਗਾ। ਤੇ ਬਾਕੀ ਬਈ ਆਪਣਾ ਐਡਰੈਸ ਬੋਲਿਓ ਦੁਬਾਰੇ ਤੇ ਨੰਬਰ ਵੀ ਬੋਲੋ।
ਬਾਈ ਆਪਣਾ ਐਡਰੈਸ ਹੈ ਪਿੰਡ ਤੁੰਗਾ, ਸੁਨਾਮ ਰੋਡ ਤੇ।
ਸੁਨਾਮ ਰੋਡ ਤੇ।
ਸੰਗਰੂਰ ਤੋਂ 9 ਕਿਲੋਮੀਟਰ ਦੂਰ ਹੈ ਇਹ।
ਠੀਕ ਹੈ।
ਪਿੰਡ ਤੁੰਗਾ, ਬਿਲਕੁਲ ਮੇਨ ਅੱਡੇ ਦੇ ਉੱਤੇ ਜੀ।
ਠੀਕ ਹੈ।
ਠੀਕ ਹੈ। ਆਪਣਾ ਮੋਬਾਈਲ ਨੰਬਰ ਹੈ 78148 53763। ਇੱਕ ਦੂਸਰਾ ਨੰਬਰ ਚੱਲਦਾ ਆਪਣਾ 90412 53763।
ਠੀਕ ਹੈ। ਤੇ ਜਿਵੇਂ ਤੁਸੀਂ ਜਾਣ ਆਉਣ ਦੀ ਵੀ ਸੁਵਿਧਾ ਕੀ, ਪੱਟ ਕੇ ਵੀ ਆਉਂਗੇ ਸਾਰਾ?
ਸਾਰਾ ਕੁਝ ਭਾਈ ਕੰਪਲੀਟ ਕਰਕੇ ਦੇਵਾਂਗੇ। ਆਪਣਾ ਗੱਡੀ ਆਪਣੀ ਹੈ, ਸਾਰਾ ਕੁਝ ਪਿਕਅਪ ਕਰਕੇ ਲੈ ਕੇ ਜਾਵਾਂਗੇ ਉਰੋਂ, ਸਾਰਾ ਕੁਝ ਕੰਪਲੀਟ ਕਰਕੇ ਦੇਵਾਂਗੇ ਉਹਨਾਂ ਨੂੰ।
ਪੂਰਾ ਕੰਪਲੀਟ?
ਪੂਰਾ ਕੰਪਲੀਟ।
ਵੀ ਤੁਹਾਨੂੰ ਕਾਲ ਕਰਨ, ਅਸੀਂ ਸਾਰਾ ਕੁਝ
ਹਾਂ, ਮਤਲਬ ਕਿ ਲੈਂਟਰ ਰੱਖਿਆ ਹੋਇਆ, ਲੈਂਟਰ ਤੁਸੀਂ ਉੱਧਰ ਪਏ ਨੇ ਲੈਂਟਰ, ਉੱਪਰ ਢੱਕਣ ਪਏ ਨੇ, ਉਹ ਢੱਕਣ ਲਾ ਕੇ ਦੇਵਾਂਗੇ ਉੱਪਰ ਕੰਪਲੀਟ ਕਰਕੇ ਉਹਦੇ 'ਚ ਹੀ।
ਆ ਜਾਓ। ਅੱਛਾ।
ਹਾਂਜੀ।
ਕੰਪਲੀਟ ਕਰਕੇ ਸਾਰਾ ਤੁਸੀਂ ਇਹਨੂੰ ਦਿਓਗੇ ਵੀ ਤੁਹਾਨੂੰ ਬਸ ਸਿਰਫ ਫੋਨ ਕਰਨਾ ਹੈ।
ਸਾਨੂੰ ਫੋਨ ਕਰਨਾ ਜੀ ਬਸ।
ਵੀ ਸਾਡੇ ਇੱਥੇ ਤੁਸੀਂ ਖੂਹੀ ਪੱਟ ਦਿਓ, ਹੈਂ?
ਇਹ ਢੱਕਣ ਨੇ ਉੱਪਰ ਰੱਖਣ ਵਾਲੇ ਇਹਨਾਂ ਦੇ।
ਠੀਕ ਹੈ ਜੀ।
ਇਹ ਕੰਪਲੀਟ ਮਤਲਬ ਨੀਚੋਂ ਭਰ ਕੇ ਉੱਪਰ ਤੱਕ ਕੰਪਲੀਟ ਹੋ ਜਾਏਗੀ ਇਹ।
Okay, okay, okay.
ਪੂਰਾ ਕੰਪਲੀਟ ਹੋ ਜੂ।
ਪੂਰਾ ਕੰਪਲੀਟ ਹੋਏਗਾ ਜੀ।
ਤੇ ਬਾਈ ਦਾ ਨੰਬਰ ਹੈ ਹਨਾ, ਤੇ ਤੁਸੀਂ ਇਹਨਾਂ ਨੰਬਰਾਂ ਤੇ ਫੋਨ ਕਰਕੇ ਸੰਪਰਕ ਕਰ ਸਕਦੇ ਹੋ। ਤੇ ਕਿੰਨੇ ਕੁ ਫੁੱਟ ਤੱਕ ਇਹ ਪੱਟਦੇ ਹੋ?
ਬਾਈ 25, 30, 35, ਜਿੰਨਾ ਕਸਟਮਰ ਨੂੰ ਚਾਹੀਦੀ ਹੈ ਉਹ ਉਸ ਹਿਸਾਬ ਨਾਲ ਪੱਟ ਦਿੰਦੇ ਆ। ਬਾਕੀ ਬਰੇਤੀ ਦਾ ਹਿਸਾਬ ਹੁੰਦਾ, ਬਰੇਤੀ ਜਲਦੀ ਆ ਜਾਂਦੀ ਹੈ। ਵੈਸੇ 25 30 ਤਾਂ ਪੱਟਦੇ ਹੀ ਪੱਟਦੇ ਹਾਂ ਜੀ।
25-30 ਫੁੱਟ ਤੁਸੀਂ ਪੱਟਦੇ?
ਪੱਟਦੇ ਹੀ ਪੱਟਦੇ ਹਾਂ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਲਓ ਜੀ ਦੋਸਤੋ, ਹਨਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਹਨਾ, ਤਾਂ ਪਤਾ ਲੱਗ ਸਕੇ, ਕਿਉਂਕਿ ਆਪਣੇ ਏਰੀਏ 'ਚ ਇਹ ਬਾਈ ਨੇ ਪਹਿਲਾਂ ਹੀ ਕੰਮ ਸ਼ੁਰੂ ਕੀਤਾ ਹੈ, ਕਿਉਂਕਿ ਨੇੜੇ ਤੇੜੇ ਹੈ ਨਹੀਂ ਗਾ। ਤੇ ਲੈ ਲਓ ਫਿਰ ਬੈਨੀਫਿਟ ਬਾਈ ਤੋਂ, ਕਿਉਂਕਿ ਜਿਹੜੇ ਦੂਰ ਦੂਰ ਜਾਂਦੇ ਸੀ ਉਹਨਾਂ ਲਈ ਇੱਕ ਸੋਨੇ ਤੇ ਸੁਹਾਗਾ ਹੋ ਗਿਆ, ਕਿਉਂਕਿ ਆਪਣੇ ਏਰੀਏ 'ਚ ਬਾਈ ਆ ਗਿਆ। ਤੇ ਹੋਰ ਕੀ ਕੁਝ ਖਾਸੀਅਤ ਕੁਝ ਕਹਿਣਾ?
ਨਹੀਂ ਬਸ, ਬਾਕੀ ਆਪਣਾ ਜਿਵੇਂ ਖੇਤਾਂ ਦੇ ਖੰਭੇ ਆ ਉਹ ਤਿਆਰ ਕਰਿਆ ਕਰਾਂਗੇ, ਉਹੋ ਜਿਹਾ ਕੁਝ ਐਡੀਸ਼ਨ ਕਰ ਲਓ।
ਬਾਈ, ਇਹਨਾਂ ਤੋਂ ਇਲਾਵਾ ਤੁਸੀਂ ਹੋਰ ਵੀ ਕੁਝ ਬਣਾਓਗੇ?
ਬਾਈ, ਇਹ ਤੋਂ ਇਲਾਵਾ ਆਪਾਂ ਕਰਿਆ ਕਰਾਂਗੇ ਜਿਹੜੇ ਖੇਤਾਂ 'ਚ ਖੰਭੇ ਲੱਗਦੇ ਆ, ਵਾੜ ਲਾਉਂਦੇ ਆਪਾਂ ਤਾਰਾਂ ਦੀ, ਇੱਕ ਤਾਂ ਉਹ ਤਿਆਰ ਕਰਾਂਗੇ, ਇੱਕ ਜਿਹੜੇ ਪੱਕੇ ਨੱਕੇ ਹੁੰਦੇ ਆ ਖੇਤਾਂ ਦੇ ਵਿੱਚ, ਉਹ ਤਿਆਰ ਕਰਾਂਗੇ ਜੀ।
ਠੀਕ ਹੈ।
ਹੌਲੀ ਹੌਲੀ ਵਧਾਵਾਂਗੇ ਆਪਾਂ ਆਈਟਮਾਂ ਨਾਲ ਨਾਲ।
ਹਜੇ ਸਮਝ ਲਓ ਹਨਾ, ਨਵੀਂ ਕੰਮ ਜਿਹਾ ਚਲਾਇਆ ਹੈ ਤੇ ਰਿਸਪੌਂਸ ਵਧੀਆ। ਇਹ ਜਿਹੜਾ ਆਰਡਰ ਤੇ ਇਹ ਆਇਆ ਪਿਆ ਬਾਈ ਕੋਲ, ਇਹ ਸਾਰਾ ਹਨਾ ਬਾਈ?
ਇਹ ਆਰਡਰ ਤੇ ਬਾਈ ਬੁੱਕ ਹੈ ਮਾਲ ਸਾਰਾ।
ਇਹ ਸਾਰਾ ਮਾਲ ਬੁੱਕ ਹੈ ਬਾਈ। ਤੇ ਕੰਮ ਆਉਣ ਸਾਰ ਬਾਈ ਨੇ ਧੱਕ ਪਾਤੀ, ਸਿੱਧੀ ਜਿਹੀ ਗੱਲ ਹੈ। ਤੇ ਦੂਜਾ ਨੰਬਰ ਇਹ ਹੈ ਵੀ ਬਾਈ ਹੁਣ ਨੱਕੇ, ਖੇਤਾਂ ਵਾਲੇ ਨੱਕੇ ਤੇ ਖੰਭੇ, ਜਿਵੇਂ ਬਾਊਂਡਰੀ ਖੰਭੇ ਆਪਾਂ ਨੂੰ ਚਾਹੀਦੇ ਹੁੰਦੇ ਨੇ ਹਨਾ, ਜਾਂ ਕਿਸੇ ਨੇ ਬਾਗ ਬੂਗ ਲਾਉਣਾ, ਹਾਂ, ਉਸ ਲਈ ਸਪੈਸ਼ਲ ਖੰਭੇ, ਉਹ ਵੀ ਤੁਸੀਂ ਬਣਵਾਉਣਾ ਹੈ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਬਾਗ ਲਾਉਣ ਵਾਸਤੇ, ਹਾਂਜੀ।
ਤਾਂ ਫਿਰ ਪਹੁੰਚੋ ਪਿੰਡ ਤੁੰਗਾ ਮੇਨ ਬੱਸ ਸਟੈਂਡ ਤੇ ਸੰਗਰੂਰ ਤੋਂ ਸੁਨਾਮ ਰੋਡ ਹੈ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। Thank you, ਧੰਨਵਾਦ। ਤੁਹਾਡਾ ਆਪਣਾ mika sunam aala।
ਸਤਿ ਸ਼੍ਰੀ ਅਕਾਲ ਬਾਈ।